ਅਸੀਂ ਵੇਖਦੇ ਏਕਮ ਦੀ ਆਈਜ਼ ਆਪਾਂ ਬੰਦ ਕਰ ਦਿੱਤੀ ਆ, ਹੁਣ ਲੱਗੇ ਆ ਸਰਪ੍ਰਾਈਜ਼।
ਅੱਛਾ, ਗੱਡੀ ਵਾਲੀ ਸਾਈਕਲ ਦੂਰੋਂ ਚਲਾ ਕੇ
ਜਲਦੀ
ਗੱਡੀ ਦੇ ਕੋਲੋਂ ਦੂਰੋਂ ਲੈ ਕੇ ਉਹਨਾਂ ਦੋ ਮਿੰਟ ਰੋਕ ਲਾ।
ਤੇ ਬਸ ਵੀਡੀਓ ਬਣਾ ਲਓ ਹੁਣ।
ਏਕਮ ਹੈਪੀ, Thank you ਕਹਦੇ ਬੁਆ ਨੂੰ।
ਹਾਂ। Thank you ਬੂਆ।
ਬੁਆ ਕਿੱਥੇ? ਉਧਰ ਵੇਖ, ਉਧਰ ਪਰਲੀ ਸਾਈਡ।
ਬਾਈ ਜੀ, ਲੋਕੀ ਕਹਿ ਹੀ ਦਿੰਦੇ ਵਲੌਗ ਸ਼ੂਟ ਕਰੋ। ਦੇਖੋ ਵਲੌਗ ਸ਼ੂਟ ਕਰਨਾ ਕਿੰਨਾ ਔਖਾ। ਨਾਲੇ ਮੈਂ ਗੱਡੀ ਚਲਾਉਣਾ ਪਿਆ, ਉਤੋਂ ਗੱਡੀ ਫੜੀ ਹੋਈ ਆ, ਪਿੱਛੇ ਵੀ ਗੱਡੀ ਲੱਦੀ ਆ, ਗੱਡੀ ਵਿੱਚ ਗੱਡੀ ਲੱਦੀ, ਛੋਟੀ ਗੱਡੀ ਵਿੱਚ ਵੱਡੀ
ਬੈਕ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਬੈਕ ਸਾਡੇ YouTube channel ਤੇ।
ਗੱਡੀ ਲੱਦੀ ਫਿਰਦੇ ਸੀ ਹਾਂ।
ਅੱਜ ਦਾ ਵਲੌਗ ਬਹੁਤ ਸਪੈਸ਼ਲ ਹੈ ਸਾਡੇ ਸਾਰੀ ਫੈਮਿਲੀ ਦੇ ਲਈ, ਕਿਉਂਕਿ ਅੱਜ ਸਾਡੇ ਮੁੰਡੇ ਦੀ ਹੈਗੀ ਲੋਹੜੀ। ਏਕਮ ਦੀ ਨਹੀਂ, ਏਕਮ ਦੀ ਤੇ ਅਸੀਂ ਮਨਾ ਲਈ ਹੋਈ ਹੈ। ਅੱਜ ਮੁੰਡੇ ਦੀ ਲੋਹੜੀ ਹੈਗੀ।
ਫਸਟ ਲੋਹੜੀ ਹੈਗੀ ਹੈ।
ਉਹ ਰਿਹਾ ਯੂਵੀ। ਅੱਜ ਸਾਡੇ ਯੂਵੀ ਦੀ ਲੋਹੜੀ ਹੈ, ਯੂਵੀ ਦੀ ਪਹਿਲੀ ਲੋਹੜੀ ਆ ਤੇ ਸਾਰੇ ਅਸੀਂ ਧੂਮ ਧਾਮ ਨਾਲ ਮਨਾਉਣ ਦੀ ਕੋਸ਼ਿਸ਼ ਕਰਦੇ ਪਏ, ਪੂਰੀ ਕੋਸ਼ਿਸ਼ ਹਨਾ, ਟਰਾਈ ਕਰਦੇ ਪਏ।
ਯੁਵਰਾਜ। ਹਾਂ, ਟਰਾਈ ਕਰਦੇ ਪਏ ਆ।
ਹਜੇ ਤੇ ਸ਼ੁਰੂਆਤ ਹੀ ਕੀਤੀ, ਹੁਣੇ ਸਾਰੇ ਰੈਡੀ ਸ਼ੈਡੀ ਹੋ ਰਹੇ ਆ ਤੇ ਏਕਮ ਰੈਡੀ ਹੋ ਗਿਆ ਆ ਵਾ, ਉਹ ਵੀ ਡੈਡੀ ਵੀ ਰੈਡੀ ਹੋ ਗਏ ਹੋਏ, ਮੂੰਹ ਦੇ ਉੱਤੇ ਲੋਈ ਪਾ ਕੇ, ਮੂੰਹ ਦੇ ਉੱਤੇ ਲੋਈ ਪਾ ਕੇ।
ਲੋਈ ਘੁਮਾ ਕੇ ਇੱਧਰ ਦਿਖਾਓ ਇੱਕ ਇੱਕ ਯੂਵੀ, ਯੂਵੀ ਦਿਖਾ ਦਿਓ, ਯੂਵੀ ਯੂਵੀ।
ਯੂਵੀ ਆ ਵੀ, ਸਾਡਾ ਯੂਵੀ ਵੀ ਰੈਡੀ ਹੋ ਗਿਆ। ਚੂਚੀ, ਇਹਦੀ ਲੋਹੜੀ ਆ ਬੁੰਗਰੇ ਦੀ। ਦੋਨੋਂ ਭਰਾ ਹੀਰੋ ਬਣੇ ਪਏ ਆ। ਓਏ ਓਏ, ਤੇਰੀ ਨੂੰ ਹੋਲੀ ਕੀ ਕਿਹਾ?
ਏਕਮ ਦੀ ਭੂਆ ਆਈ ਬਾਹਰੋਂ ਇੰਗਲੈਂਡ ਤੋਂ ਤੇ ਉਹਨਾਂ ਨੇ ਏਕਮ ਨੂੰ ਸਰਪ੍ਰਾਈਜ਼ ਦੇਣਾ। ਹਲੇ ਏਕਮ ਨੂੰ ਪਤਾ ਨਹੀਂ ਹੈਗਾ ਲੈ ਆਏ ਕਿ ਨਹੀਂ ਲੈ ਆਏ।
ਹਾਂ ਕਰ
ਪਿਲਾ ਕੇ ਸਵਾਦ ਆ ਨੂੰ ਵਿਚਾਰੇ ਨੂੰ।
ਬਸ ਕਰ।
ਮੈਂ ਆਪਣੇ ਦੁੱਧ ਪਿਲਾ ਕੇ ਸਵਾਦ।
ਉਹਦੀ ਉਹ ਉਹ ਲਾਤੀ ਇਹਨੇ, ਉਹ ਬੂਟ ਜਿਹਾ ਲਾਤਾ।
ਹਾਏ, ਕਿੱਥੇ?
ਉਹ ਵੀ ਮੱਛਰਿਆ ਪਿਆ ਵਾ, ਵੇਖੀ ਯੂਵੀ ਉਹ ਪਿਆ ਪਰਾਂ।
ਇੱਥੇ ਨੁੱਕਰ ਤੇ ਇੱਥੇ ਸਾਈਡ ਤੇ ਰੱਖ ਦੋ ਬਸ। ਜਗ੍ਹਾ ਕੱਟ ਕੇ ਸੋਫਾ ਕੱਢਿਆ ਬਾਹਰ ਸੀ, ਕਿਉਂਕਿ ਚਾਰ ਪੰਜ ਚੇਅਰ ਆ, ਇੱਕ ਮੰਜਾ ਹੈ ਤੇ ਇੱਥੇ ਰੱਖ ਦਿੰਦੇ ਸੋਫਾ, ਹਨਾ, ਸਰ ਜਾਣਾ ਫਿਰ ਤੇ ਹੁਣ।
ਬਾਈ ਜੀ, ਲੋਕੀ ਕਹਿ ਹੀ ਦਿੰਦੇ ਵਲੌਗ ਸ਼ੂਟ ਕਰੋ। ਦੇਖੋ ਵਲੌਗ ਸ਼ੂਟ ਕਰਨਾ ਕਿੰਨਾ ਔਖਾ। ਨਾਲੇ ਮੈਂ ਗੱਡੀ ਚਲਾਉਣਾ ਪਿਆ, ਉਤੋਂ ਗੱਡੀ ਫੜੀ ਹੋਈ ਆ, ਪਿੱਛੇ ਵੀ ਗੱਡੀ ਲੱਦੀ ਆ, ਗੱਡੀ ਵਿੱਚ ਗੱਡੀ ਲੱਦੀ, ਛੋਟੀ ਗੱਡੀ ਵਿੱਚ ਵੱਡੀ ਗੱਡੀ ਲੱਦੀ ਫਿਰਦੇ ਸੀ ਹਾਂ। ਉੱਤੋਂ ਮੈਂ ਵੀਡੀਓ ਬਣਾਉਣਾ ਪਿਆ, ਉੱਤੋਂ ਮੈਂ ਗੱਡੀ ਚਲਾ ਵੀ ਰਿਹਾ। ਇਹਨੂੰ ਕਹਿੰਦੇ ਵਲੌਗਿੰਗ। ਇੰਨੀ ਔਖੀ ਹੁੰਦੀ ਵਲੌਗਿੰਗ। ਇਹ ਕੁਛ ਕਰਨਾ ਪੈਂਦਾ ਆਪਦੇ ਜਵਾਕਾਂ ਦੀ ਖੁਸ਼ੀ ਦੇ ਲਈ। ਉਤੋਂ ਰਾਹ ਭੀੜਾ, ਉਤੋਂ ਸ਼ਹਿਰ ਜੀਰਾ।
ਸਾਡੇ ਛੋਟੇ ਪਾਂਡੇ ਦੀ ਲੋਹੜੀ ਹੈ।
ਹਾਂ,
ਇਹ ਟਾਪ 'ਚ ਤੇ ਇਹ ਨਹਾਉਂਦਾ ਹੁੰਦਾ ਯੂਵੀ।
ਨਹੀਂ ਨਹੀਂ, ਇਹ ਬਿਲਕੁਲ ਸਾਫ਼ ਹੈ, ਉਹ ਆਪਾਂ ਦੂਸਰਾ ਵਰਤਦੇ ਹੈ ਨਾ, ਦੋ ਹੈ ਨਾ,
ਅੱਛਾ ਅੱਛਾ, ਇਹ ਤਾਂ ਸਾਰੀਆਂ ਮਿਕਸ ਜੀਆਂ ਕਰ ਦਿੰਦੇ ਆ, ਸਾਰਾ ਕੁਝ ਮਿਕਸ ਹੀ।
ਇਹਦੇ ਕੋਈ ਗਲਤ ਕਾਰਵਾਈ ਤਾਂ ਨਹੀਂ ਹੋਈ?
ਮਿਕਸ ਹੀ ਕਰ ਦਿੰਦੇ ਆ।
ਮਿਕਸ ਹੀ ਸਹੀ ਰਹਿੰਦਾ, ਬੰਦਾ ਮੁੱਠੀ
ਮਿਕਸ ਹੀ ਕਰੀਦੇ ਆ।
ਅੱਛਾ, ਭਾਰੀ ਆਈਟਮ ਜਿਵੇਂ ਕਿ
ਫੜੇ, ਚੱਕ ਲਿਆ। ਜੋ ਆਵੇ ਸਰਪ੍ਰਾਈਜ਼,
ਯੈਸ,
ਹੈਂ
ਜੋ ਆਵੇ ਸਰਪ੍ਰਾਈਜ਼।
ਭਾਰੀ ਆਈਟਮ ਜਿਵੇਂ ਕਿ ਗੱਚਕ ਤੇ ਰੇਵੜੀਆਂ, ਇਹ ਥੱਲੇ ਥੱਲੇ ਰਹਿ ਜਾਣੀਆਂ, ਫੁੱਲੇ ਫੁੱਲੇ ਉੱਪਰ ਰਹਿ ਜਾਣੇ, ਇਹ ਵੀ ਮਾੜਾ ਕੰਮ ਹੋ ਜਾਣਾ ਨਾ।
ਵੀਰੇ ਵੀਰੇ ਪਹਿਲਾਂ ਮੁੱਕ ਜਾਣਗੇ, ਆਪਾਂ ਬਾਅਦ ਚ ਖਾਵਾਂਗੇ।
ਗੁੜ ਵੀ ਕਰਦੇ ਵਿੱਚ।
ਗੁੜ, ਮੂੰਗਫਲੀਆਂ, ਰਿਓੜੀਆਂ, ਫੁੱਲੇ, ਦੇਸੀ ਘਿਓ, ਪੈਸੇ।
ਹੂੰ। ਅੱਛਾ, ਇੰਨਾ ਕੁਛ ਇਹ ਪਾਣਾ ਸਗਨ ਹੁੰਦਾ ਵੈ।
ਹਾਂ, ਇਹ ਸਾਰਾ ਕੁਛ ਸ਼ਗਨ ਹੁੰਦਾ।
ਹੁਣ ਥੱਲੇ ਥੱਲੇ ਬੈ, ਥੱਲੇ ਬੈ।
ਚਲਾ ਲਓ, ਚਲਾ। ਤੂੰ ਕੋਟੀ ਪਾ ਲਾ, ਤੂੰ ਉਹਨਾਂ ਨਾਲ ਮਰਦੀ।
ਇੱਕ ਮੈਂ ਹੈਲਪ ਕਰਦਾ ਪਿਆ ਦਾਦੀ ਦੀ। ਯੂਵੀ ਓਏ, ਚੂਚੇ ਓਏ, ਚੂਚੇ ਓਏ।
ਸਾਰਾ ਨਾ ਪਾ ਪੁੱਤ ਜੇ ਸੱਤ ਪਾਉਂਦੇ ਆ।
ਮੈਂ ਬਣਾਉਣਾ। ਕੱਢ ਕੇ ਦੇ ਕਿਤੋਂ ਉਹ ਨਿਕਲਦਾ ਉਹਦਾ ਸਹੀ।
ਚਾਚਾ ਪਾਸੇ, ਚਾਚਾ ਪਾਸੇ ਤੂੰ।
ਨਹੀਂ, ਤੁਸੀਂ ਪਹਿਲਾਂ ਲਿਆਓ, ਮੁੰਡਾ ਰੋਂਦਾ ਪਿਆ। ਮੈਂ ਲੱਗੀ ਤਿੰਨ ਕਰ ਲੱਗੇ ਆ ਇੰਤਜ਼ਾਮ ਤੇਰਾ ਸ਼ਿਕਾਰ ਦਾ।
ਅੱਛਾ।
ਆਪਾਂ ਬੰਦ ਕਰ ਦਿੱਤੀ, ਹੁਣ ਲੱਗੇ ਆ ਸਰਪ੍ਰਾਈਜ਼।
ਗੱਡੀ ਵਾਲੀ ਸਾਈਕਲ ਦੂਰੋਂ ਚਲਾ ਤੂੰ।
ਜਲਦੀ ਜਾਓ।
ਗੱਡੀ ਦੇ ਕੋਲੋਂ ਦੂਰੋਂ ਲੈ ਕੇ ਉਹਨਾਂ ਦੋ ਮਿੰਟ ਰੋਕ ਲਾ।
ਉਹਨੂੰ ਏਕਮ ਦੀ ਬਣਾ ਲਈ ਵੀਡੀਓ।
ਬੂਆ ਵੱਲੋਂ ਗਿਫਟ ਯੂਵੀ ਨੂੰ, ਯੂਵੀ ਦੀ ਪਹਿਲੀ ਲੋਹੜੀ ਦਾ ਬੂਆ ਵੱਲੋਂ ਗਿਫਟ।
ਆਵਾਂ ਮੈਂ।
ਏਕਮ ਹੈਪੀ?
ਹਾਂ।
Thank you ਕਹਦੇ ਬੂਆ ਨੂੰ।
Thank you ਬੂਆ।
ਬੂਆ ਕਿੱਥੇ? ਉਧਰ ਵੇਖ, ਉਧਰ ਪਰਲੀ ਸਾਈਡ।
ਲੰਡਨ ਦਾ ਚੱਲ ਬੈਂਕਿੰਗ ਹੱਬ ਹੋ ਗਿਆ ਨਾ, ਉੱਥੇ ਤਾਂ ਸਾਰਾ।
ਆਪਦਾ ਹੱਥ ਧਰ, ਇਹਦਾ ਨਾਲ ਹੀ
ਮੰਮੀ, ਉਹਦੀ ਕੈਪ ਚੱਕੀ ਤਾਂ।
ਹਾਂ, ਐ ਹੱਥ ਕਰ।
ਮੈਂ ਖੁਸ਼ ਹਾਂ। ਸੈਂਟਰਲ ਲੰਡਨ ਦੀ ਵਾਈਬ ਆ, ਰੀਜੈਂਟ ਸਟਰੀਟ, ਇਹ ਉਹ
ਤਿੰਨ ਹੋ ਗਏ, ਇੱਕ ਹੋਰ ਕਰ।
ਲੰਡਨ ਦਾ ਐਕਚੁਅਲੀ ਜਦੋਂ ਮੈਂ ਗਿਆ ਸੀਗਾ, the only thing I like it, their sandwich shops
ਮਾਣੋ
ਚੜਦਾ ਹੀ ਨਹੀਂ ਪਿਆ।
everywhere and their Subway.
ਖਾਣਾ ਇਹਨੇ
ਕਿ ਮਤਲਬ ਜਿੱਧਰ ਵੀ ਜਾਣਾ ਆ ਤੁਸੀਂ ਹਨਾ, ਈਜ਼ੀ
ਚੜਦਾ ਹੀ ਨਹੀਂ ਪਿਆ ਬਸ।
ਬੱਚਾ ਗੁੜ ਫੜੀ ਬੇਟਾ ਫੜਾ
ਟੂ।
ਕੋਈ ਨਾ, ਕੋਈ ਨਾ, ਕੋਈ ਨਾ।
ਉਸ ਤੋਂ ਬਾਅਦ ਮੈਂ ਉਬਰ ਐਪ ਡਾਊਨਲੋਡ ਕੀਤੀ, ਕਹਿੰਦੇ ਉਬਰ ਹੈ ਹੀ ਨਹੀਂ ਲੰਡਨ 'ਚ।
ਇਹਨੇ ਕੋ ਜੂਵੀ
ਮੈਂ ਗਿਆ ਸੀਗਾ ਦੋ ਹਜ਼ਾਰ ਸੋਲਾਂ 'ਚ,
ਉਹ ਗੁੜ ਨਹੀਂ ਛੱਡਦਾ।
ਉਦੋਂ ਉਬਰ ਹੈ ਨਹੀਂ ਸੀ। ਉਦੋਂ ਉਹਨਾਂ ਨੇ ਸਟ੍ਰਾਈਕ ਕਰਕੇ ਤੇ ਆਪਣੀ ਜਿਹੜੀ ਜਿਹੜੀ ਉਹਨਾਂ ਦੀ ਲੰਡਨ ਟੈਕਸੀ ਸੀ ਨਾ, ਇਹ ਦੋ ਹਜ਼ਾਰ ਇੱਕੀ ਤੋਂ ਬਾਅਦ ਆਈ ਹੈ ਉਬਰ।
ਚਾਰਜਰ ਚਾਰਜਰ ਹੋਣ ਵਾਲਾ ਪੁੱਤ।
ਪੰਜ ਡਾਲਰ, ਪੰਜ ਪਾਉਂਡ ਫੀ ਲੈਂਦੇ ਕਿ ਮੰਨ ਲਓ ਤੁਸੀਂ ਸੀਬੀਡੀ ਚ ਨਿਕਲਣਾ। ਜੇ ਸੀਬੀਡੀ ਤੁਸੀਂ ਉਬਰ ਹਾਇਰ ਕੀਤੀ ਆ।
ਚਾਹ ਇਹਦਾ ਦੇ ਦਾਂਗੇ, ਇੱਕ ਉਹਨਾਂ ਦਾ ਦੇ ਦਾਂਗੇ, ਦੋ ਜਣਿਆਂ ਦਾ।
ਮਾਣੋ ਯੂਵੀ ਨੇ ਤੇ ਬੁੱਕ ਭਰ ਲਈ ਆ।
ਹੂੰ ਚਾਹ ਬਾਅਦ ਚ,
ਇਹਦਾ ਪੰਜ ਤਰ੍ਹਾਂ ਦੀ
ਪੰਜ
ਪਹਿਲਾਂ ਕੋਈ ਚੀਜ਼ ਖਾ ਕੇ ਫਿਰ
ਪੰਜ ਪੰਜ ਤਰ੍ਹਾਂ ਦੀਆਂ ਬੁੱਕਾਂ ਭਰੀਆਂ ਨੇ।
ਬੁੱਕ ਭਰਵਾਈ ਹੈ।
ਪੰਜ ਬੁੱਕ ਹੁੰਦੀਆਂ ਨੇ ਇਹਨੇ ਪੰਜ ਬੁੱਕਾਂ ਭਰੀਆਂ ਨੂੰ ਸਗਨ ਕਹਿੰਦੇ ਆ ਹਨਾ।
ਸ਼ਗਨ, ਹਾਂ ਹਾਂ, ਪੰਜ ਹੁੰਦੀ ਹੈ। ਉਹ ਉਹ ਪੌਪਕੌਰਨ ਖਾ ਰਿਹਾ ਹੈ।
ਪੋਪਕੋਰਨ ਖਾਈ ਜਾਂਦਾ
ਤਰਸ ਅੱਜ
ਓਏ।
ਮੂੰਹ ਚ ਕਿਤੇ ਰੋੜੀ ਰੂੜੀ ਨਾ ਪੈ ਜਾਏ ਉਹਦੇ।
ਮੈਂ ਚੀਜ਼ਾਂ ਪਾ ਕੇ ਦੇਵਾਂ ਸਾਰਿਆਂ ਨੂੰ ਖਾਣ ਵਾਸਤੇ।
ਏਕਮ ਵਾਸਤੇ ਆਹ ਗਿਫਟ ਆ ਗਿਆ।
ਪਿੱਛੇ ਹੋ ਜਾ ਇੱਕ ਵਾਰ, ਪਿੱਛੇ ਪਿੱਛੇ ਹੋ ਜਾ।
ਏਕਮ ਹੈਪੀ ਹੋ, ਉਧਰ ਧਿਆਨ ਨਾਲ। ਹਾਂ ਪਾਉ, ਉਹ ਪਹਿਲਾਂ ਨਾਲ ਨਹੀਂ ਭਾਊ ਚੱਲਿਆ, ਪਹਿਲਾਂ ਨਾਲ ਨਹੀਂ ਚੱਲਿਆ, ਉਹ ਘੱਟ ਚੱਲਿਆ।
ਚੱਲਿਆ ਨਹੀਂ, ਆਪਾਂ ਉਹਦੇ ਪੈਸੇ ਫੜਾ ਕੇ ਲਿਆਉਣੇ ਆ।
ਆਹੋ ਸਾਹਮਣੇ ਖੁੱਲਿਆ ਸੀ, ਭੱਜ ਗਿਆ ਉਹ। ਡਨ।
ਉਹ ਛੋਟਾ ਚੱਲਿਆ ਹੀ ਨਹੀਂ।
ਉਹ ਛੋਟਾ ਨਹੀਂ ਚੱਲਿਆ।
ਨਹੀਂ ਚੱਲਿਆ ਉੱਥੇ ਚੱਲੇ।
ਠੀਕ ਹੈ ਇਹਨਾਂ ਕੁ।
ਚਲੋ ਬਸ।
ਆ ਜਾ ਓਏ
ਹੋ ਗਿਆ ਕਹਾਣੀ ਖਤਮ।
ਜੂਵੀ ਓਏ, ਹੈ
ਜੋ ਵੀ
ਜੂਵੀ ਓਏ।
ਬਸ ਵੀਡੀਓ ਬਣਾ ਲਓ ਹੁਣ।
ਮੈਂ ਬੋਲ ਦਿੰਦੀ ਆ। ਕਰਨ ਆ ਜਾਓ। ਇਹ ਕੰਮ ਨਾ ਪੁੱਤ, ਤੂੰ ਵੀ ਤੇਲ ਇਹਦੇ ਵਿੱਚ ਤੁਰੇ ਚੱਲੋ।
ਨਹੀਂ ਨਹੀਂ, ਤੁਰਨਾ ਨਹੀਂ, ਇੱਥੇ ਪਾ ਦੇ ਏਦਾਂ ਕਰਕੇ।
ਐਵੇਂ ਹੀ ਗਿਣ
ਨਾ ਵੇ ਘੁੰਮੀਦਾ ਹੁੰਦਾ, ਘੁੰਮੀਦਾ ਹੁੰਦਾ ਗੋਲ ਗੋਲ।
ਨਹੀਂ, ਮੰਮੀ ਘੁੰਮੀ ਦਾ ਹੁੰਦਾ ਹੈ, ਘੁੰਮੀ ਦਾ ਹੁੰਦਾ।
ਚੁੰਨੀ ਸੜਨੀ ਨਹੀਂ।
ਨਹੀਂ ਨਹੀਂ, ਇਹ ਘੁੰਮ ਜਾ।
ਇਸ ਤਰ੍ਹਾਂ ਇਸ ਤਰ੍ਹਾਂ
ਚਲੋ ਘੁੰਮੋ।
ਦਿਓ ਮੈਨੂੰ ਵੀ।
ਦਲਿੱਦਰ ਜਾ।
ਲਿੱਦਰ ਦੀ ਜੜ ਚੁੱਲ੍ਹੇ ਪਾ।
ਫੜ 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 ਫੜ।
ਇਹਦਾ ਮਤਲਬ ਕੀ ਆ? ਇਹਦਾ ਮਤਲਬ ਇਹ ਆ,
ਦਲਿੱਦਰ ਦੀ ਜੜ ਚੁੱਲ੍ਹੇ
ਕਿ ਮੈਂ ਸਵੇਰੇ ਤੜਕੇ ਉੱਠ ਕੇ ਕੰਮ ਤੇ ਚੱਲ ਜਾ ਜੇ।
ਤੜਕੇ ਉੱਠੋ, ਜਲਦੀ ਉੱਠੋ ਤੇ ਤੁਸੀਂ ਜਿਹੜੇ ਤੁਹਾਡੇ ਦਲਿੱਦਰ ਵੜਿਆ ਤੁਹਾਡੇ ਪਿੰਡੇ ਵਿੱਚ, ਤੁਸੀਂ ਜਿਹੜੇ ਆਲਸੀ ਹੋ, ਤੁਹਾਡਾ ਆਲਸਪੁਣਾ ਨਿਕਲ ਜੇ ਹਨਾ, ਤੇ ਤੁਸੀਂ ਤਗੜੇ ਹੋਵੋ, ਸਵੇਰੇ ਉੱਠੋ ਜਲਦੀ ਤੇ ਕੰਮ ਕਰਦੇ ਜਾਓ।
ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਈਸਰ ਆ ਦਲਿੱਦਰ ਜਾ।
ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ।
ਚਲੋ ਬਾਏ, ਮੱਥਾ ਟੇਕ ਲਓ। ਇੱਕ ਮੱਥਾ ਟੇਕ ਲਾ,
ਤੇਰੇ ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ।
ਇੱਕ ਬੰਦਾ ਕਰਕੇ ਮੱਥਾ ਟੇਕ ਲਓ।
ਆ ਵੀ ਪਾਓ, ਚਲ ਪਾਓ, ਚਲੋ
ਦਲਿੱਦਰ
ਪਾ ਇੱਕ ਨੂੰ ਜਾਈਓ
ਪਾਓ ਸਿਮੂ
ਦਲਿੱਦਰ ਦੀ ਜੜ ਚੁੱਲ੍ਹੇ।
ਮੰਮੀ, ਇੱਕ ਨੂੰ ਜਾਈਓ, ਇੱਕ ਨੂੰ ਪਾ।
ਲੈ ਆ ਵੀ ਪਾਓ ਪੁੱਤ।
ਓਏ ਪੁੱਤ, ਪਿੱਛੇ ਪਿੱਛੇ ਹੋ ਗਏ।
ਕਰਨ ਆਪ ਹਣੇ ਤੱਕ।
ਰਿਮੋਟ ਪਿੱਛੇ ਕਰ ਆਪਣਾ।
ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਤੰਦਰੁਸਤੀ ਦੇਈ, ਲੋਹੜੀ ਭਾਗੇ ਭਰੀ, ਸਾਰਿਆਂ ਨੂੰ ਤੰਦਰੁਸਤੀ ਬਖਸ਼ੀ, ਖੁਸ਼ ਖੁਸ਼ ਰਹਿਣ ਸਾਰੇ ਆਪਣੇ ਪਰਿਵਾਰ।
ਸਾਡੇ ਪਾਂਡੇ ਦੀ ਲੋਹੜੀ, ਵਾਹਿਗੁਰੂ ਮਿਹਰ ਕਰੇ, ਸਾਰਿਆਂ ਨੂੰ ਧਿਆਨ ਨਾਲ ਰੱਖੇ।
ਇਹਦਾ ਹੱਥ ਲਵਾਇਆ ਤੰਦਰੁਸਤੀਆਂ ਦੇਈ।
ਕਹਿੰਦੇ ਤਾਂ ਪਹਿਲਾਂ ਲੱਗੇ ਸੀ ਜਿਹੜੇ।
ਉਹ ਵੱਖਰੇ ਸੀ। ਚਲੋ ਜੀ।
ਚਲੋ ਹੈਪੀ ਲੋਹੜੀ।
ਹੈਪੀ ਲੋਹੜੀ।
ਹੈਪੀ ਲੋਹੜੀ।
ਧਿਆਨ ਨਾਲ, ਧਿਆਨ ਨਾਲ, ਉਹ
ਓਏ ਹੋਏ ਹੋਏ ਹੋਏ, ਇਹ ਰਹਿਣ ਦੇ ਨਾ। ਨਹੀਂ ਨਹੀਂ,
ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ, ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ।
ਡੈਡੀ ਵੱਲੋਂ ਮੈਨੂੰ ਵਾਰੇ ਗਏ ਪੈਸੇ, ਡੈਡੀ ਵੱਲੋਂ ਮੈਨੂੰ ਤੇ ਤੈਨੂੰ ਵਾਰੇ ਗਏ ਪੈਸੇ, ਤੇ ਯੂਵੀ ਨੂੰ ਵਾਰੇ ਗਏ ਪੈਸੇ।
ਤੇ ਮੇਰੀ ਜੇਬ ਚ ਪਾ ਦੇ।
ਲੈ ਯੂਵੀ,
ਦਾਦੇ ਵਾਲਾ
ਆ ਜਾ ਬੁੰਗੜੇ। ਪੈਸੇ ਨਾ ਪਾ, ਬੂਟ ਬੂਟ ਉਹ ਪਾੜ ਦੇਣੇ ਨੇ।
ਚੱਲ ਡਾਂਸ ਕਰਕੇ ਵਿਖਾ। ਹਾਂਜੀ, ਤੂੰ ਵੀ ਆਪਦਾ ਮੋਟਰਸਾਈਕਲ ਅੰਦਰ ਕਰ ਦੇ।
ਆਣੇ
ਆਹ ਸਾਰਾ ਕੁਝ ਫੋਨ ਵਧੀਆ ਲਾ ਲਓ।
ਦਾਦੀ ਪੋਤਾ ਲੱਗੇ ਇੰਜੋਏ ਕਰਨ।
ਪਾਪਾ ਵੱਲ ਵੇਖ ਕੇ।
ਇੱਕ ਯੂ ਵੀ ਦੇਖਦਾ ਪਿਆ ਕਿੱਦਾਂ।
ਯੂਵੀ ਕਿਵੇਂ ਵੇਂਦਾ ਪਿਆ,
ਉਹ ਜੱਟ ਯਾਦ ਹੈ।
ਹੁਣ ਸਮਝ ਨਹੀਂ ਆਉਂਦੀ ਵੀ ਕਿਹੜਾ ਸਟੈਪ ਪਾਵਾਂ ਹਨਾ।
ਉਹ ਫੜਾ, ਉਹ ਵੀ ਫੜਾ।
ਆਦਾ ਆਦਾ
ਫੜਾਓ ਯੂਵੀ ਨੂੰ।
ਆਦਾ ਕਰ।
ਆ ਇਹਨੂੰ ਹੁਣ ਲੱਗਾ।
ਚੱਲ ਆ ਜਾ, ਕਰ ਗਿਆ ਕਰ।
ਚਲੋ ਪਹਿਲਾਂ
ਆਦਾ
ਸਪੀਕਰ ਹੀ ਇੱਕ ਲੱਗਾ ਹੋਇਆ ਸੀਗਾ।
ਓਏ ਕਰ ਕਰ ਕਰੇ ਕਰੇ ਕਰੇ। ਹਾਂ, ਕੀ
ਚੱਕਰ ਨਹੀਂ ਸੀ, ਅੱਗੇ ਭੰਗੜਾ ਪਾਇਆ ਸੀ, ਭੰਗੜਾ ਪਾਓ ਭੰਗੜਾ।
ਆਂਦਾ ਕਰ। ਉਂਗਲਾਂ ਹੀ ਖਾਈ ਜਾਂਦਾ, ਉਂਗਲਾਂ ਹੀ ਖਾਈ ਜਾਂਦਾ।
ਐ ਨੀ ਪੁੱਤ, ਚੱਕਰ ਆਉਂਦੇ ਫਿਰ।
ਚੱਲ
ਬਣਾ ਮੇਰੀ ਵੀਡੀਓ।
ਬਣਾਉਣਾ ਹੀ ਪਿਆ,
ਮੈਂ ਸਾਰੇ ਖਾ ਲੈਣੇ ਆ।
ਇਹ ਨੀ ਭੁੱਖ ਚੜੀ ਤੈਨੂੰ।
ਯੈਸ।
ਕਿ ਪੰਜਾਬੀ ਚ ਗੱਲ ਕਰ।
ਹੁਣ ਆਈ ਸਾਡੀ ਵਾਰੀ ਹਨਾ।
ਉਧਰ ਨਹੀਂ ਜਾ, ਕੰਮ ਕੀ ਕਰਦਾ ਫਿਰਨਾ?
ਸਾਰਾ ਕੁਝ ਇੱਥੇ ਲਿਆ ਕੁੱਕਰ।
ਹੱਕਾ ਨੂਡਲ ਬਚੇ ਸੀ ਐਂਡ ਤੇ, ਬਸ ਮੈਂ ਕਿਹਾ ਸੱਚ ਮੈਂ ਉਹ ਖਾ ਲੈਣਾ ਵਾ।
ਮੈਂ ਵੀ ਲਿੱਤਾ ਹੋਇਆ।
ਨਿਊਡਲ ਦਾ ਕੋ ਕੱਪ ਚ ਕਿਹਦਾ ਪਿਆ? ਨਿਊਡਲ ਦਾ ਹੀ ਹੈ ਕਿ ਕੀ ਪਿਆ?
ਆ ਮੈਂ ਸਭ ਕੁਝ ਲੈ ਆਈ ਆ।
ਐ ਦੀ ਕੱਢ ਲੋ ਗੱਡੀ।
ਹੂੰ, ਚੱਲੇ ਜੇ ਸਾਰੇ ਜਣੇ?
ਤਿਆਰ ਰਹੋ ਫਿਰ ਤੁਸੀਂ।
ਚਾਚਾ ਵੀ ਚੱਲਾ ਦੇ ਘਰੇ, ਚਾਚੇ ਦੇ ਗੋਡੇ ਦੁਖਦੇ ਪਿਆ, ਚਾਚੀ ਉਹਦੇ ਨਾਲ ਆ, ਚਾਚੇ ਦੇ ਗੋਡੇ ਜਾਏ ਨਾ ਦੁਖਣ ਲੱਗ ਜਾਣ। ਤੇ ਅਸੀਂ ਵਧਾਈ ਕਰਨ ਆਏ ਆ। ਉਹ ਤੇ ਗਏ ਸਿਮਰਨ ਹੋਣੀ, ਉਹਦੀ ਮਾਸੀ ਘਰੇ ਗਏ। ਓਕੇ ਬਾਈ ਜੀ, ਗੁੱਡ ਨਾਈਟ ਸਾਰਿਆਂ ਨੂੰ, ਗੁੱਡ ਨਾਈਟ ਐਵਰੀਵਨ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ ਤੇ ਆਪਦੇ ਯਾਰਾਂ ਦੋਸਤਾਂ ਜਾਂ ਆਪਦੀ ਫੈਮਿਲੀ ਮੈਂਬਰਸ ਨਾਲ ਜਰੂਰ ਸ਼ੇਅਰ ਕਰਨਾ ਤੇ ਇੱਕ ਕਮੈਂਟ ਜਰੂਰ ਦੇ ਕੇ ਜਾਣਾ, ਜਿਹਦੇ ਨਾਲ ਸਾਨੂੰ ਪਤਾ ਲੱਗੂਗਾ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਏਕਮ, ਬਾਏ ਕਰ ਦੇ।
ਬਾਏ ਸਾਰਿਆਂ ਨੂੰ।
ਤੇ bye, happy Lohri.
Bye, happy Lohri.
Okay ਜੀ, bye, happy Lohri again, thank you so much ਸਾਡੀ ਵੀਡੀਓ ਦੇਖਣ ਲਈ। ਓਕੇ ਬਾਏ, ਗੁੱਡ ਨਾਈਟ ਜੀ ਸਾਰਿਆਂ ਨੂੰ।